ਅੱਜ ਅਸੀਂ ਕਰਾਂਗੇ ਅਰਸਤੂ ਦਾ ਵਿਰੇਚਨ ਸਿਧਾਂਤ। ਜਿਹੜਾ ਅਰਸਤੂ ਨੇ ਵਿਰੇਚਨ ਸਿਧਾਂਤ ਕਿੱਥੋਂ ਲਿਆ? ਕਥਾਰਸਿਸ ਦੀ ਵਰਤੋਂ ਦੁਖਾਂਤ ਦੇ ਗੁਣ ਲੱਛਣਾਂ ਨੂੰ ਨਿਰਧਾਰਿਤ ਕਰਨ ਲਈ ਕੀਤੀ ਹੈ। ਪੱਛਮੀ ਗਿਆਨ ਵਿਗਿਆਨ ਦੇ ਖੇਤਰ ਵਿੱਚ ਯੂਨਾਨੀ ਕਾਵਿ ਸ਼ਾਸਤਰ ਜਿਹੜਾ ਸੀਗਾ, ਦਾਰਸ਼ਨਿਕ ਸੀਗਾ ਅਰਸਤੂ ਦਾ ਬਹੁਤ ਮਹੱਤਵ ਹੈ। ਉਸ ਦਾ ਕਾਲ ਤਿੰਨ ਸੌ ਚੁਹੱਤਰ ਈਸਵੀ ਪੂਰਵ ਤੋਂ ਤਿੰਨ ਸੌ ਬਾਈ ਈਸਵੀ ਪੂਰਵ ਮੰਨਿਆ ਜਾਂਦਾ ਹੈ। ਅਰਸਤੂ ਜਿਹੜਾ ਸੀਗਾ ਯੂਨਾਨੀ ਵਿਦਵਾਨ ਪਲੈਟੋ ਦਾ ਪਿਆਰਾ ਚੇਲਾ ਸੀ। ਪਲੈਟੋ ਅਰਸਤੂ ਨੂੰ ਆਪਣੇ ਵਿੱਦਿਆ ਪੀਠ ਜਿਹੜਾ ਦਾ ਦਿਮਾਗ ਕਹਿੰਦਾ ਸੀ। ਅਰਸਤੂ ਜਿਹੜਾ ਜਿਹੜਾ ਅਰਸਤੂ ਦਾ ਚੇਲਾ ਸੀਗਾ ਸਿਕੰਦਰ, ਠੀਕ ਆ, ਉਹਦਾ ਮਹਾਨ ਗੁਰੂ ਸੀਗਾ ਅਰਸਤੂ ਸਿਕੰਦਰ ਦਾ, ਅਤੇ ਗਿਆਨ ਵਿਗਿਆਨ ਦੇ ਹਰੇਕ ਖੇਤਰ ਵਿੱਚ ਉਸਦਾ ਅਧਿਕਾਰ ਸੀ। ਉਸ ਨੂੰ ਯੂਨਾਨੀ ਵਿਦਵਾਨਾਂ ਦਾ ਆਚਾਰੀਆ ਵੀ ਕਿਹਾ ਜਾਂਦਾ ਸੀ। ਉਸ ਨੇ ਆਪਣੇ ਵੱਖ-ਵੱਖ ਵਿਸ਼ਿਆਂ 'ਤੇ ਲਗਭਗ ਚਾਰ ਸੌ ਗ੍ਰੰਥਾਂ ਦੀ ਰਚਨਾ ਕੀਤੀ ਸੀ ਅਤੇ ਉਸ ਨੇ ਆਪਣੇ ਵਿਰੇਚਨ ਸਿਧਾਂਤ ਦੀ ਵਿਆਖਿਆ ਕਾਵਿ ਸ਼ਾਸਤਰ ਵਿੱਚ ਕੀਤੀ, ਆਪਣੇ ਗ੍ਰੰਥ ਸੀ ਉਹਦਾ ਕਾਵਿ ਸ਼ਾਸਤਰ ਵਿੱਚ ਕੀਤੀ। ਅਤੇ ਪਲੈਟੋ ਨੇ ਕਾਵਿ ਸਾਡੀਆਂ ਵਾਸਨਾਵਾਂ ਦਾ ਦਮਨ ਕਰਨ ਦੀ ਥਾਂ 'ਤੇ ਉਹਨਾਂ ਦਾ ਪੋਸ਼ਣ ਕਰਦੇ ਸਨ, ਜੋ ਸਮਾਜ ਲਈ ਅਹਿਤਕਾਰੀ ਹੈ। ਅਰਸਤੂ ਦਾ ਵਿਚਾਰ ਇਸ ਤੋਂ ਉਲਟ ਹੈ। ਉਸ ਦਾ ਮੰਨਣਾ ਸੀ ਕਿ ਕਾਵਿ ਭਾਵੇਂ ਮਨੁੱਖੀ ਵਾਸਨਾਵਾਂ ਦਾ ਦਮਨ ਨਹੀਂ ਕਰਦਾ, ਪੋਸ਼ਣ ਕਰਦਾ ਹੈ, ਪਰ ਇਹ ਸੱਚ ਨਹੀਂ ਕਿ ਕਾਵਿ ਅਨੈਤਿਕ ਭਾਵਨਾਵਾਂ ਨੂੰ ਹੀ ਉੱਭਰਦਾ ਹੈ। ਕਾਵਿ ਮਨੁੱਖੀ ਮਨ ਦੇ ਦੁੱਖ ਤੇ ਤਰਾਸ ਵਰਗੇ ਭਾਵ, ਜਿਹੜੇ ਮਨੋਵਿਕਾਰ ਦਾ ਰੂਪ ਧਾਰ ਸਕਦੇ ਸਨ, ਉਹਨਾਂ ਨੂੰ ਵਿਰੇਚਨ ਦੁਆਰਾ ਬਾਹਰ ਕੱਢ ਕੇ ਸਵਸੁੱਖ ਸਮਾਜ ਦੀ ਨੀਂਹ ਵੀ ਰੱਖਦਾ ਹੈ। ਤਰਾਸਦੀ ਦੀ ਵਿਆਖਿਆ ਕਰਦਿਆਂ ਅਰਸਤੂ ਨੇ ਆਪਣੀ ਪੁਸਤਕ ਵਿੱਚ ਕਹਿੰਦਾ ਹੈ ਕਿ ਤਰਾਸਦੀ ਅਜਿਹੇ ਕਾਰਨ ਦਾ ਅਨੁਕਰਨ ਹੈ ਜੋ ਗੰਭੀਰ ਹੈ, ਆਪਣੇ ਆਪ ਵਿੱਚ ਪੂਰਨ ਹੈ ਅਤੇ ਜਿਸ ਦਾ ਇੱਕ ਨਿਸ਼ਚਿਤ ਪਹਿਲੂ ਹੈ। ਅਰਸਤੂ ਕਾਰਜ ਦੇ ਰੂਪ ਵਿੱਚ ਪੇਸ਼ ਕੀਤਾ ਜਾਂਦਾ ਹੈ, ਨਾ ਕਿ ਵਰਣਨਾਤਮਕ ਰੂਪ ਵਿੱਚ। ਇਹ ਅਨੁਕਰਨ ਕਰੁਣਾ ਅਤੇ ਭੈ ਦੇ ਸੰਚਾਰ ਨਾਲ ਮਨੋਭਾਵਾਂ ਨੂੰ ਉਤੇਜਿਤ ਕਰਕੇ ਉਚਿਤ ਵਿਰੇਚਨ ਕਰਦਾ ਹੈ। ਇਸੇ ਤਰ੍ਹਾਂ ਤਰਾਸਦੀ ਤੇ ਵਿਰੇਚਨ ਦਾ ਪ੍ਰਯੋਗ ਤਰਾਸਦੀ ਦੇ ਕਾਰਜ ਨੂੰ ਸਪੱਸ਼ਟ ਕਰਨ ਸੰਬੰਧੀ ਕੀਤਾ ਗਿਆ ਹੈ। ਤੇ ਆਪਣੇ ਗ੍ਰੰਥ ਵਿੱਚ ਅਰਸਤੂ ਨੇ ਸੰਗੀਤ ਦੇ ਪ੍ਰਭਾਵਾਂ ਦਾ ਵਰਣਨ ਕਰਦਿਆਂ ਕਿਹਾ ਹੈ ਕਿ ਸੰਗੀਤ ਦਾ ਅਧਿਐਨ ਕਈ ਉਦੇਸ਼ਾਂ ਨਾਲ ਕੀਤਾ ਜਾਂਦਾ ਹੈ, ਜਿਵੇਂ ਸਿੱਖਿਆ ਲਈ, ਵਿਰੇਚਨ, ਸ਼ੁੱਧੀ ਲਈ, ਬੌਧਿਕ ਆਨੰਦ ਦੀ ਪ੍ਰਾਪਤੀ ਲਈ। ਉਸ ਦੀ ਮਾਨਤਾ ਹੈ ਕਿ ਕਰੁਣਾ ਤੇ ਤਰਾਸਦੀ ਦਾ ਆਵੇਸ਼ ਕੁਝ ਵਿਅਕਤੀਆਂ ਵਿੱਚ ਬਹੁਤ ਸ਼ਕਤੀਸ਼ਾਲੀ ਹੁੰਦੇ ਹਨ, ਪਰ ਧਾਰਮਿਕ ਰਾਗਾਂ ਦੀ ਪ੍ਰਾਪਤੀ ਨਾਲ ਉਹ ਸ਼ਾਂਤ ਹੋ ਜਾਂਦੇ ਹਨ, ਜਿਵੇਂ ਕਿ ਆਵੇਗਾਂ ਦਾ ਦਮਨ ਜਾਂ ਵਿਰੇਚਨ ਹੋ ਸਕ ਹੋ ਗਿਆ ਹੋਵੇ। ਇਸ ਤਰ੍ਹਾਂ ਉਹ ਆਤਮਿਕ ਦੀ ਨਿਰਮਲਤਾ ਅਤੇ ਨਿਰਮਲਤਾ ਨੂੰ ਅਨੁਭਵ ਕਰਦੇ ਹਨ। ਅਰਸਤੂ ਕਰੁਣਾ ਤੇ ਭੈ ਨੂੰ ਅਜਿਹੇ ਮਨੋਵਿਕਾਰ ਸਵੀਕਾਰਦਾ ਹੈ ਜਿਸ ਦਾ ਵਿਰੇਚਨ ਹੋਣਾ ਜ਼ਰੂਰੀ ਹੈ।
ਵਿਰੇਚਨ ਦੀ ਉਤਪਤੀ ਅਰਥ। ਕਥਾਰਸਿਸ ਦੀ ਚਰਚਾ ਯੂਨਾਨੀ ਚਿਕਿਤਸਾ ਵਿੱਚ ਵੇਖਣ ਨੂੰ ਮਿਲਦੀ ਹੈ। ਅਰਸਤੂ ਨੇ ਇਹ ਸ਼ਬਦ ਉੱਥੋਂ ਗ੍ਰਹਿਣ ਕੀਤੇ ਲੱਗਦੇ ਹਨ। ਜਿਵੇਂ ਅਰਸਤੂ ਦੇ ਪਿਤਾ ਕਿਸੇ ਰਾਜਵੈਦ ਸੀ ਤੇ ਪਹਿਲਾਂ ਅਰਸਤੂ ਵੀ ਚਿਕਿਤਸਾ ਦੀ ਸਿੱਖਿਆ ਪ੍ਰਾਪਤ ਕਰ ਰਿਹਾ ਸੀ। ਵਿਰੇਚਨ ਹਿੰਦੀ ਦਾ ਸ਼ਬਦ ਹੈ। ਇਸ ਨੂੰ ਚਿਕਿਤਸਾ ਦੇ ਲਈ ਵਰਤਿਆ ਜਾਂਦਾ ਹੈ। ਇਹ ਉਪਚਾਰ ਦੇ ਉਸ ਰੂਪ ਨਾਲ ਸੰਬੰਧਿਤ ਹੈ ਜੋ ਗ੍ਰੀਕ ਚਿਕਿਤਸਾ ਵਿੱਚ ਕਥਾਰਸਿਸ ਦੇ ਨਾਂ ਨਾਲ ਜਾਣਿਆ ਜਾਂਦਾ। ਕੀ ਹੁੰਦੀ? ਅਪਚ ਦੂਰ ਕਰਨ ਲਈ ਦਸਤਾਵਰ ਦਵਾਈ ਸੀਗੀ। ਠੀਕ ਹੈ, ਉਹਨਾਂ ਦੇ ਪਿਤਾ ਰਾਜਵੈਦ ਸੀ, ਇਸ ਕਰਕੇ। ਅੱਗੇ ਕਹਿੰਦਾ, ਵਿਰੇਚਨ ਦੀ ਵਿਆਖਿਆ ਕਰਦੇ ਹਾਂ। ਕੀ ਹੁੰਦਾ? ਬਾਅਦ ਦੇ ਆਚਾਰੀਆਂ ਨੇ ਇਸ ਦੇ ਤਿੰਨ ਅਰਥ ਦੱਸੇ ਹਨ। ਕਿਹੜਾ ਕਿਹੜਾ? ਧਰਮਗਤ ਅਰਥ, ਨੀਤੀਗਤ ਅਰਥ ਤੇ ਕਲਾਗਤ ਅਰਥ। ਅੱਗੇ ਆ ਗਿਆ ਧਰਮਗਤ ਅਰਥ। ਹੁਣ ਅਸੀਂ ਧਰਮਗਤ ਅਰਥ ਦੀ ਵਿਆਖਿਆ ਕਰਦੇ ਹਾਂ। ਕੀ ਹੈ? ਜਿਵੇਂ ਭਾਰਤ ਵਾਂਗ ਹੀ ਯੂਨਾਨ ਵਿੱਚ ਵੀ ਕਾ ਕਿਸੇ ਵੀ ਨਾਟਕ ਦੀ ਸ਼ੁਰੂਆਤ ਧਾਰਮਿਕ ਉਤਸਵ ਤੋਂ ਮੰਨੀ ਜਾਂਦੀ ਹੈ। ਸਾਲ ਦੇ ਸ਼ੁਰੂ ਵਿੱਚ ਦਿਓਨੀਸੀਅਸ ਨਾਮੀ ਦੇਵਤੇ ਨਾਲ ਸੰਬੰਧਿਤ ਉਤਸਵ ਮੰਨਿਆ ਮਨਾਇਆ ਜਾਂਦਾ ਸੀ, ਜਿਸ ਵਿੱਚ ਉਸ ਨੂੰ ਇਹ ਪ੍ਰਾਰਥਨਾ ਕੀਤੀ ਜਾਂਦੀ ਸੀ ਕਿ ਪਾਪਾਂ ਕਰਮਾਂ ਤੋਂ ਮੁਕਤੀ ਦਿਵਾ ਕੇ ਅਗਲੇ ਸਾਲਾਂ ਵਿੱਚ ਵਿਵੇਕ ਅਤੇ ਸ਼ੁੱਧ ਹਿਰਦਾ ਪ੍ਰਦਾਨ ਕਰਕੇ ਮੌਕੇ 'ਤੇ ਆਫਤ ਦਾ ਨਾਸ਼ ਕਰਾਂ। ਅਰਸਤੂ ਦੇ ਸਮੇਂ ਯੂਨਾਨ ਵਿੱਚ ਸਾਹਿਤ ਵਿੱਚ ਤਰਾਸਦੀ ਦਾ ਪ੍ਰਵੇਸ਼ ਹੋ ਗਿਆ ਸੀ, ਜਿਸ ਦੇ ਪਿੱਛੇ ਕੋਈ ਕਲਾਤਮਕ ਉਦੇਸ਼ ਨਹੀਂ ਸੀ, ਕੇਵਲ ਅੰਧ ਵਿਸ਼ਵਾਸ ਹੀ ਸੀ। ਇਸ ਦੀ ਮਾਨਤਾ ਸੀ ਕਿ ਉਤਸਵ ਆਫਤ ਦਾ ਨਾਸ਼ਕ ਹੈ ਤੇ ਤਿੰਨ ਸੌ ਇਕਾਹਠ ਈਸਵੀ ਪੂਰਵ ਵਿੱਚ ਮਾਹਵਾਰੀ ਮਹਾਂਮਾਰੀ ਨਿਵਾਰਨ ਲਈ ਇਸ ਨੂੰ ਅਪਣਾਇਆ ਗਿਆ ਹੈ। ਅਰਸਤੂ ਨੇ ਵੀ ਮੰਨਿਆ ਹੈ ਕਿ ਮੂਕ ਆਵੇਗ ਸ਼ਾਂਤ ਕਰਨ ਲਈ ਯੂਨਾਨ ਵਿੱਚ ਸੰਗੀਤ ਦੀ ਵਰਤੋਂ ਹੁੰਦੀ ਹੈ, ਜੋ ਪਹਿਲਾਂ ਵਿਅਕਤੀ ਦੇ ਆਵੇਗ ਨੂੰ ਵਧਾਉਂਦਾ ਸੀ, ਫਿਰ ਇਸ ਨਾਲ ਆਵੇਗ ਹੌਲੀ-ਹੌਲੀ ਸ਼ਾਂਤ ਹੋ ਜਾਂਦਾ ਸੀ। ਤੇ ਜਿਹੜਾ ਪ੍ਰੋਫੈਸਰ ਗਿਲਬਰਟ ਮਰੇ ਦਾ ਵਿਚਾਰ ਸੀ ਕਿ ਕੀ ਸੀਗਾ? ਵਿਰੇਚਨ ਦਾ ਮੂਲ ਹੈ ਬਾਕੀ ਉਤੇਜਨਾ ਅਤੇ ਅੰਤ ਵਿੱਚ ਉਸ ਨੂੰ ਸ਼ਾਂਤ ਕਰਕੇ ਆਤਮਿਕ ਸ਼ੁੱਧੀ ਤੇ ਸ਼ਾਂਤੀ ਦੇਣਾ। ਇਸ ਤੋਂ ਬਾਅਦ ਆਉਂਦਾ ਨੀਤੀਗਤ ਅਰਥ। ਜਿਵੇਂ ਇਹਦੇ ਵਿੱਚ ਕੀ ਹੈ? ਜਰਮਨ ਵਿਦਵਾਨ ਕਿਹੜਾ ਸੀ? ਵਾਰਨੇਤ ਨੇ ਵੀ ਵਿਰੇਚਨ ਦੀ ਨੀਤੀਗਤ ਵਿਆਖਿਆ ਕੀਤੀ ਹੈ, ਜਿਸ ਦਾ ਅਰਥ ਸੀ ਕਿ ਮਨੋਵਿਕਾਰ ਮਨੁੱਖ ਵਿੱਚ ਵਾਸਨਾ ਰੂਪ ਵਿੱਚ ਸਥਿਤ ਰਹਿੰਦੇ ਹਨ, ਜਿਸ ਕਾਰਨ ਕਰੁਣਾ, ਤਰਾਸ, ਦੁਖਾਂਤ ਮਨੋਵੇਗਾਂ ਨੂੰ ਦਮਿਤ ਰੱਖਣ ਦੀ ਬਜਾਏ ਸੰਤੁਲਿਤ ਰੱਖਣਾ ਜ਼ਰੂਰੀ ਹੈ। ਰੰਗਮੰਚ 'ਤੇ ਤਰਾਸਦੀ ਅਜਿਹੇ ਦ੍ਰਿਸ਼ ਪੇਸ਼ ਪੇਸ਼ ਕਰਦੀ ਹੈ ਜਿਨ੍ਹਾਂ ਤੋਂ ਮਨੋਵੇਗ ਅਤਿਕਥਨੀ ਰੂਪ ਵਿੱਚ ਸਾਹਮਣੇ ਆਉਂਦੇ ਹਨ ਤੇ ਪਹਿਲਾਂ ਉਹਨਾਂ ਵਿੱਚ ਤਰਾਸ ਤੇ ਕਰੁਣਾ ਉੱਭਰਦੀ ਹੈ, ਫਿਰ ਉਹਨਾਂ ਦੇ ਸ਼ਾਂਤ ਹੋਣ ਨਾਲ ਮਾਨਸਿਕ ਸ਼ਾਂਤੀ ਦਾ ਆਭਾਸ ਹੋਣ ਲੱਗ ਪੈਂਦਾ ਹੈ, ਕਿਉਂਕਿ ਤਰਾਸਦੀ ਇਹਨਾਂ ਦੇ ਨਿਰਾਕਰ ਨਿਰਾਕਰਨ ਲਈ ਤਾਲਮੇਲ ਸਥਾਪਿਤ ਕਰਦਾ ਹੈ। ਇਸ ਲਈ ਵਿਰੇਚਨ ਦੀ ਨੀਤੀਗਤ ਅਰਥ ਹੋਇਆ ਵਿਕਾਰਾਂ ਦੀ ਉਤੇਜਨਾ ਦੁਆਰਾ ਮਨੁੱਖੀ ਅੰਤਰ ਵ੍ਰਿਤੀਆਂ ਦਾ ਬਾਹਰ ਆਉਣਾ ਅਤੇ ਮਨ ਦੀ ਸ਼ਾਂਤੀ ਪ੍ਰਦਾਨ ਕਰਨਾ, ਕਿਉਂਕਿ ਮਨੋਵਿਕਾਰਾਂ ਦੀ ਉਤੇਜਨਾ ਤੋਂ ਬਾਅਦ ਉਤੇਜਨਾ ਦੇ ਸ਼ਾਂਤ ਹੋਣ ਨਾਲ ਮਾਨਸਿਕ ਸ਼ਾਂਤੀ ਪ੍ਰਾਪਤ ਹੁੰਦੀ ਹੈ। ਇਹ ਸੀਗਾ ਨੀਤੀਗਤ। ਨੈਕਸਟ ਪੁਆਇੰਟ ਹੈ ਕਲਾਗਤ ਕਲਾਗਤ ਅਰਥ ਇਹਦੇ ਵਿੱਚ ਕਹਿੰਦਾ ਜਿਹੜਾ ਪ੍ਰੋਫੈਸਰ ਬੁਚਰ ਅਨੁਸਾਰ ਜਿਹੜਾ ਵਿਰੇਚਨ ਮਨੋਵਿਗਿਆਨ ਸ਼ਾਸਤਰ ਦੇ ਇੱਕ ਤੱਥ ਵਿਸ਼ੇਸ਼ ਦਾ ਵਾਚਕ ਨਾ ਹੋ ਕੇ ਇੱਕ ਸਿਧਾਂਤ ਦਾ ਅਭਿਵਿਅੰਜਕ ਹੈ। ਤਰਾਸਦੀ ਦਾ ਕਰਤੱਵ ਕਰਮ ਕੇਵਲ ਕਰੁਣਾ ਜਾਂ ਕਲਾ ਲਈ ਪ੍ਰਗਟਾਵੇ ਦਾ ਮਾਧਿਅਮ ਪੇਸ਼ ਕਰਨਾ ਨਹੀਂ ਹੈ, ਸਗੋਂ ਇਹਨਾਂ ਨੂੰ ਯਕੀਨੀ ਸੰਕਲਾਤਮਕ ਸੰਤੁਸ਼ਟੀ ਪ੍ਰਦਾਨ ਕਰਨਾ ਹੈ। ਇਸ ਨੂੰ ਕਲਾ ਦੇ ਮਾਧਿਅਮ ਵਿੱਚ ਢਾਲ ਕੇ ਨਵੇਂ ਰੂਪ ਵਿੱਚ ਪੇਸ਼ ਕੀਤਾ ਜਾਵੇ ਤਾਂ ਜੋ ਸੁਧਾਰ ਹੋ ਸਕੇ। ਤੇ ਬੁਚਰ ਦਾ ਭਾਵ ਹੈ ਕਿ ਵਿਰੇਚਨ ਦਾ ਕਲਾਗਤ ਅਰਥ ਹੈ ਪਹਿਲਾਂ ਮਾਨਸਿਕ ਸੰਤੁਲਨ ਤੇ ਬਾਅਦ ਵਿੱਚ ਕਲਾਗਤ ਸੁਧਾਰ। ਇਹ ਸੀਗਾ ਬੁਚਰ ਦਾ। ਤੇ ਅੱਗੇ ਡਾਕਟਰ ਨਿਗੇਂਦਰ ਦਾ ਕਥਨ ਹੈ ਕਿ ਜਿਹੜਾ ਵਿਰੇਚਨ ਕਲਾ ਸੁਧਾਰ ਦਾ ਸਾਧਨ ਤਾਂ ਜ਼ਰੂਰੀ ਹੈ, ਪਰੰਤੂ ਵਿਰੇਚਨ ਵਿੱਚ ਕਲਾ ਸੁਧਾਰ ਨਹੀਂ ਹੈ। ਇਸ ਲਈ ਵਿਰੇਚਨ ਸਿਧਾਂਤ ਨੂੰ ਭਾਵਨਾਤਮਕ ਰੂਪ ਦੇਣਾ ਨਿਆਂ ਸੰਗਤ ਨਹੀਂ ਹੈ। ਇਹ ਕਿਹਦੇ ਅਕੋਰਡਿੰਗ ਸੀਗਾ? ਡਾਕਟਰ ਨਿਗੇਂਦਰ ਦਾ ਕਥਨ ਸੀਗਾ। ਤੇ ਅੱਗੇ ਡਾਕਟਰ ਸਤਦੇਵ ਵਿਸ਼ਵ ਦੇ ਅਨੁਸਾਰ ਵਿਰੇਚਨ ਇੱਕ ਅਜਿਹੀ ਤਰਾਸਦਿਕ ਸੁੱਖ ਪ੍ਰਦਾਨ ਕਰਨ ਵਾਲੀ ਪ੍ਰਕਿਰਿਆ ਹੈ ਜੋ ਮਨੁੱਖੀ ਤਰਾਸਦੀ ਦੇ ਪੜ੍ਹਨ, ਸ਼ਰਵਣ ਅਤੇ ਪ੍ਰਖੇ ਪ੍ਰੇਖਣ ਨਾਲ ਅੰਤਰ ਨਿਰੰਤਰਤਾ ਦੀ ਸਥਿਤੀ ਵਿੱਚ ਸਥਾਪਿਤ ਹੁੰਦੀ ਹੈ। ਹੁਣ ਆ ਜਾਂਦਾ ਅਰਸਤੂ ਦੇ ਵਿਰੇਚਨ ਸਿਧਾਂਤ ਦਾ ਸਰੂਪ ਕੀ ਸੀਗਾ। ਅਰਸਤੂ ਦੇ ਵਿਰੇਚਨ ਸਿਧਾਂਤ ਦੀਆਂ ਵੱਖ-ਵੱਖ ਵਿਲੱਖਣਤਾਵਾਂ ਜਾਂ ਵਿਆਖਿਆਵਾਂ ਦੇ ਆਧਾਰ 'ਤੇ ਮੰਨਿਆ ਜਾਂਦਾ ਹੈ ਕਿ ਧਾਰਮਿਕ ਸੰਗੀਤ ਦੀ ਚਰਚਾ ਕਰਕੇ ਮਾਨਸਿਕ ਸ਼ੁੱਧੀ ਦੀ ਗੱਲ ਸਵੀਕਾਰ ਕਰਕੇ ਅਰਸਤੂ ਨੇ ਉਸਦੇ ਧਾਰਮਿਕ ਤੇ ਮਾਨਸਿਕ ਰੂਪ ਨੂੰ ਆਪ ਆਪ ਹੀ ਸਵੀਕਾਰ ਕੀਤਾ ਹੈ। ਤੇ ਕਲਾਗਤ ਅਰਥ 'ਤੇ ਟਿੱਪਣੀ ਕਰਦਿਆਂ ਡਾਕਟਰ ਐਸ ਐਸ ਗੁਪਤ ਦਾ ਵਿਚਾਰ ਹੈ ਕਿ ਧਰਮਗਤ, ਮਾਨਸਿਕ ਅਤੇ ਕਲਾਗਤ ਤਿੰਨੇ ਅਰਥਾਂ ਵਿੱਚ ਨਿਸ਼ਚੈ ਹੀ ਸੱਚ ਦਾ ਅੰਸ਼ ਮੌਜੂਦ ਹੈ। ਤੇ ਵਿਰੇਚਨ ਦੇ ਮਾਨਸਿਕ ਅਰਥ ਦਾ ਸਮਰਥਨ ਤਾਂ ਮਨੋਵਿਗਿਆਨ ਵੀ ਕਰਦਾ ਹੈ, ਪਰ ਆਧੁਨਿਕ ਮਨੋਵਿਗਿਆਨਿਕ ਕੁੰਠਾ ਦੀ ਗੱਲ ਸਵੀਕਾਰ ਕਰਦੇ ਹਨ। ਵਿਸ਼ੇਸ਼ ਕਰਕੇ ਫਰਾਇਡ ਕੁੰਠਾ ਤੋਂ ਭਾਵ ਅਤ੍ਰਿਪਤ ਵਾਸਨਾਵਾਂ ਦੇ ਵੇਗ ਤੋਂ ਲੈਂਦਾ ਹੈ। ਅਰਸਤੂ ਦੇ ਵਿਰੇਚਨ ਸਿਧਾਂਤ ਤਰਾਸਦੀ ਦਾ ਢੰਗ ਨਸ਼ਟ ਹੋ ਜਾਂਦਾ ਹੈ ਤੇ ਉਤੇਜਨਾ ਸਥਾ ਸਮਾਪਤ ਹੋ ਕੇ ਮਨੋਸ਼ਕਤੀ ਪ੍ਰਾਪਤ ਹੁੰਦੀ ਹੈ। ਤਰਾਸਦੀ ਵਿੱਚ ਤਰਾਸ ਤੇ ਕਰੁਣਾ ਨਾਲ ਨਾਲ ਚੱਲਦੇ ਹਨ। ਅਸੀਂ ਪੀੜਾਦਾਈ ਸਥਿਤੀ ਵਿੱਚ ਪਏ ਵਿਅਕਤੀਆਂ ਪ੍ਰਤੀ ਕਰੁਣਾ ਅਨੁਭਵ ਕਰਨ ਦੇ ਨਾਲ ਨਾਲ ਭੈ ਦਾ ਵੀ ਅਨੁਭਵ ਕਰਦੇ ਹਾਂ ਤਾਂ ਕਿ ਕਿਤੇ ਵੀ ਇਹ ਸੰਕਟ ਜਿਹੜਾ ਗਾ ਭਾਰੂ ਨਾ ਹੋ ਸਕੇ। ਉਸ ਤੋਂ ਅੱਗੇ ਲਾਸਟ ਰਹਿੰਦਾ ਹੈ ਅਰਸਤੂ ਦੇ ਜਿਹੜਾ ਅਰਸਤੂ ਦੇ ਵਿਰੇਚਨ ਸਿਧਾਂਤ ਦੀ ਦੇਣ ਕੀ ਹੈ ਕੀ ਹੈ ਅਰਸਤੂ ਦੇ ਵਿਰੇਚਨ ਸਿਧਾਂਤ ਦੀ ਦੇਣ ਬਹੁਪੱਖੀ ਹੈ। ਪਹਿਲੀ ਦੇਣ ਤਾਂ ਇਹ ਹੈ ਕਿ ਉਸਨੇ ਪਲੈਟੋ ਦੁਆਰਾ ਲਗਾਏ ਇਲਜ਼ਾਮ ਦਾ ਨਿਰਾਕਰਨ ਕਰਕੇ ਸਦਾ ਲਈ ਇਸ ਇਲਜ਼ਾਮ ਨੂੰ ਜਿਹੜਾ ਹੈਗਾ ਸਮਾਪਤ ਕਰ ਦਿੱਤਾ ਹੈ। ਤੇ ਦੂਜੀ ਦੇਣ ਇਹ ਹੈ ਕਿ ਅਰਸਤੂ ਨੇ ਵੀ ਜਿਹੜੇ ਪਿੱਛੇ ਕਿੰਨੇ ਸਾਲਾਂ ਤੋਂ ਸਾਲਾਂ ਦੇ ਜਿਹੜੇ ਕਾਵਿ ਸ਼ਾਸਤਰੀ ਚਿੰਤਨ ਨੂੰ ਕਿਸੇ ਨਾ ਕਿਸੇ ਰੂਪ ਵਿੱਚ ਪ੍ਰਭਾਵਿਤ ਜ਼ਰੂਰ ਕੀਤਾ ਹੈ। ਇਸ ਤਰ੍ਹਾਂ ਅਰਸਤੂ ਦਾ ਵਿਰੇਚਨ ਸਿਧਾਂਤ ਇੱਕ ਉੱਤਮ ਸਿਧਾਂਤ ਹੈ। ਇਹ ਸੀਗਾ ਅਰਸਤੂ ਦੇ ਵਿਰੇਚਨ ਸਿਧਾਂਤ ਦੀ ਵਿਆਖਿਆ।